ਲੋ ਬਈ, ਅੱਜ ਅਸੀਂ ਚੱਲੇ ਆਂ ਸਾਡੇ ਹੈਪੀ ਦਾ ਫੋਨ ਠੀਕ ਕਰਾਉਣ, ਉਹਦੀ ਪੈਣ ਵਾਲੀ ਸਕਰੀਨ, ਤੇ ਮੇਰੇ ਦਿਲਬਾਗ ਬਾਈ ਕੋਲੇ ਜਾ ਰਹੇ ਹਾਂ ਅੱਜ। ਬਹੁਤ ਵੱਡਾ ਠੱਗ ਹੈ ਮੋਬਾਈਲਾਂ ਦਾ, ਮਾਫੀ ਹੈ ਉਹ।
ਰੂਹ ਅਫਜ਼ਾ ਰੂਹ ਅਫਜ਼ਾ ਪਾ ਦੇ।
ਬਾਈ ਰੂਹ ਅਫਜ਼ਾ ਨਾ ਪਾਈ ਯਾਰ, ਉਹ ਨਾ ਨੀਚੇ ਨੀਚੇ ਰਹਿ ਜਾਂਦਾ। ਬਾਈ ਪੀਣ ਲੱਗੇ ਨੇ ਲੱਸੀ, ਕਿਉਂਕਿ ਇਹ ਤੋਂ ਬਾਅਦ ਇਹਨਾਂ ਦੀ ਸਾਰਾ ਦਿਨ ਲੱਸੀ ਹੋਣੀ ਹੈ। ਠੀਕ ਸਾਲਾ ਜਿਵੇਂ ਆਪਰੇਸ਼ਨ ਕਰਾ ਕੇ ਆਇਆ, ਛੁੱਟੀ ਦਵਾ ਕੇ ਲੈ ਇਹਨੂੰ ਹਸਪਤਾਲ ਤੋਂ, ਐ ਬੈਠਾ ਸਾਲਾ ਐਨਕਾਂ ਲਾਈ ਐ ਜੋ ਵੀ ਤਾਰ ਦੇ। ਦੱਸ ਤੇ ਬੜੀ ਧੁੱਪ ਪੈ ਰਹੀ ਹੈ ਤੇਰੀਆਂ ਅੱਖਾਂ 'ਚ। ਇਹ ਆ ਗਿਆ ਅਰੋਮਾ ਮਹਿੰਗਾ ਕਾਫੀ ਵਾਲਾ। ਚੱਕੋ। ਚੰਡੀਗੜ੍ਹ ਵੀ ਸੁੰਨਾ ਪਿਆ ਗਰਮੀ ਨਾਲ। ਭੈਣ ਚੋਦ ਐਡੇ ਐਡੇ ਖੋਪੇ ਲਾ ਕੇ ਸਾਲਾ ਲੋਕੇਸ਼ਨ ਕਿਤੇ ਹੋਰ ਦੀ ਪਾਈ ਫਿਰਦਾ।
ਸੈਕਟਰ ਬਾਈ ਮਾਰਕੀਟ ਰੋਡ ਪਾਇਆ ਤੁਸੀਂ। ਬਾਈ ਬੀ ਮਾਰਕੀਟ ਰੋਡ ਪਾਇਆ, ਮਾਰਕੀਟ ਰੋਡ ਇਹ ਆ, ਉਹ ਮੋਬਾਈਲ ਮਾਰਕੀਟ ਪਾਇਆ ਕਰੋ।
ਉਹ ਬਾਈ ਯਾਰ ਇਹ ਸਾਈਕਲਾਂ ਵਾਲੇ ਨੇ, ਇਹਨੂੰ ਭੈਣ ਚੋ ਕੀ ਪਤਾ। ਐਨਕ ਤਾਰ ਦੇ, ਐਨਕ ਤਾਰ ਦੇ, ਕਿਤੇ ਹੋਰ ਲੈ ਵੜਿਆ ਸੀ ਸਾਨੂੰ।
ਯਾਰ ਮੈਂ ਲੈ ਲੈ ਕੇ ਆਇਆ ਸੀ ਤੈਨੂੰ ਸਾਰਾ।
ਇਹ ਤਾਂ ਬਾਈ ਕੈਬ ਵਾਲਾ ਚੰਗਾ ਜਿਹੜਾ ਤੈਨੂੰ ਛੱਡ ਕੇ ਚੱਲੇ, ਨਹੀਂ ਤੂੰ ਜਿੰਨੀ ਗਰਮੀ ਸਾਨੂੰ ਤੋਰ ਤੋਰ ਮਾਰਨਾ ਸੀ ਅੱਜ। ਵੱਡਾ ਬਣਿਆ ਬੈਠਾ ਵੇਖ ਸੇਠ,
ਕਾਸ਼ ਯਾਰ ਅੱਜ
ਢਿੱਡ ਖਿੱਚ ਅੰਦਰ।
ਯਾ ਯਾ।
ਓਏ ਫਾਈਨਲੀ ਆਪਾਂ ਪਹੁੰਚ ਗਏ ਬਾਈ ਸੈਕਟਰ ਮੋਬਾਈਲ ਮਾਰਕੀਟ। ਇਹ ਜਾ ਰਹੇ ਹਾਂ, ਇਹ ਪੌੜੀਆਂ ਜਾ ਰਹੀਆਂ ਨੇ ਸਿੱਧੀਆਂ ਦਿਲਬਾਗ ਬਾਈ ਦੇ ਕੋਲੇ।
ਕਿੱਥੇ ਦਾ ਕਾਊਂਟਰ?
ਬਲਾ ਬਲਾ ਬਲਾ, ਮੋਬਾਈਲ ਹੀ ਮੋਬਾਈਲ। ਆ ਗਈ ਮੇਰੇ ਯਾਰ ਦੀ ਦੁਕਾਨ ਜਿਹਨੇ ਮਰਜ਼ੀ ਮੋਬਾਈਲ। ਆ ਰਿਹਾ ਦਿਲਬਾਗ, ਹਾਈ ਕਰ। ਇਹੀ ਹੈ ਬੰਦਾ ਜਿਹੜਾ ਸ਼ੁਰੂ ਚ ਲਿਆ ਸੀ ਨਾ। ਆ ਹੈ ਜੀ ਸਾਡਾ
ਅਸੀਂ ਨਾ ਇੰਨਾ
ਇਹਦੀ ਇਹਦੀ ਐਨਕਾਂ ਲੱਗੀ।
ਫੋਨ ਜਿਹਦੀ ਅਸੀਂ ਕਰਾਉਣਾ ਹੈ ਸੈਟਿੰਗ। ਸ਼ੁਰੂ ਚ ਤੁਹਾਨੂੰ ਦੱਸਿਆ ਸੀ।
ਪੀਓ ਯਾਰ, ਕੌਫੀ ਪੀਓ।
ਓਏ ਜਿਹਨੂੰ ਕੋਈ ਚਾਹ ਨਹੀਂ ਦਿੰਦਾ ਤੇ ਕੌਫੀ ਪੀਂਦਾ ਫਿਰਦਾ ਓਏ।
ਇਹ ਜਿਨ੍ਹਾਂ ਨੂੰ ਪਿੰਡ ਚ ਉਹ ਮੈਂ ਥੋੜਾ ਤੁਹਾਡੇ ਲਈ ਆਈ ਏ।
ਇੱਕ ਕੱਪ ਆਈਏ ਫਿਰ ਬੰਦੇ ਅਸੀਂ ਤਿੰਨ।
ਅੱਛਾ, ਕਸਟਮਰ ਕਸਟਮਰ।
ਵੇਖ ਲਓ ਭੈਣ ਚੋ ਇੰਨੇ ਮਹਿੰਗੇ ਮਹਿੰਗੇ ਮੋਬਾਈਲ ਦਿਲਬਾਗ ਦੀ ਦੁਕਾਨ ਤੇ।
ਓਏ
ਕੀ ਕਹਿਣਾ ਚਾਹੁੰਦੇ ਪਿੰਡ ਵਾਲਿਆਂ ਨੂੰ?
ਹਾਂ, ਹਾਂਜੀ,
ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਹੁਣੇ ਆਪਣੇ ਪਾਤੜਾਂ ਤੋਂ ਆਏ ਦੇ ਸੀ ਦੁਕਾਨਦਾਰ, ਉਹਨਾਂ ਨੂੰ ਇੱਕ ਐਂਡਰੋਇਡ ਦੀ ਲੋਟ ਦੀ ਪੇਟੀ ਦਿੱਤੀ ਹੈ।
ਹਾਂ ਬਈ, ਦਿਲਬਾਗ ਵੀਰੇ ਵੱਲੋਂ ਬਹੁਤ ਸਾਰੀ ਸੇਵਾ ਕੀਤੀ ਗਈ ਹੈ ਲੰਗਰ ਪਾਣੀ ਦੀ।
ਮੈਂ ਕੋਈ ਨਹੀਂ, ਪੈਸੇ ਤੁਸੀਂ ਦੇਣੇ ਨੇ।
ਇਹਨਾਂ ਨੇ ਸਾਡਾ ਕਾਫਲਾ ਰੋਕ ਕੇ ਇਹਨਾਂ ਨੇ ਰਾਹ 'ਚ ਕਹਿੰਦੇ ਵੀਰੇ ਛਕ ਕੇ ਜਾਇਓ, ਬ੍ਰੈਡ ਪਕੌੜੇ ਦਾ ਨਹੀਂ ਸੈਂਡਵਿਚ ਲਾਤੇ ਇਹਨਾਂ ਨੇ।
ਸੈਂਡਵਿਚ ਇਹ ਵੇਖ ਮੱਕੀ ਦੇ ਦਾਣੇ।
ਅੱਛਾ ਹੋਰ
ਹਾਂ, ਇਹਦੇ ਵਿੱਚ ਭਾਜੀ ਆਪਾਂ ਸਵਾਦ ਅਨੁਸਾਰ ਅਨੁਸਾਰ ਅੰਡੇ ਵੀ ਪਾਈ।
ਮੈਂ ਕਹਿੰਦਾ ਚਾਰ ਪੀਸ ਕਰਾ ਲੈ ਤੂੰ।
ਉਹ ਚਾਰ ਹੀ ਨੇ, ਤੈਨੂੰ ਕੀ ਦੱਸਾਂ ਮੈਂ।
ਉਹ ਚਾਰ ਕਰਾ ਲਓ, ਆਪਣੇ ਤੋਂ ਖਾਦੇ ਨਹੀਂ ਜਾਣੇ ਇੰਨੇ।
ਚਾਰ ਕਰਾ। ਅੱਛਾ, ਚਾਰ ਹੀ ਨੇ।
ਕਿਹੜਾ ਕਾਰਡ ਲਵਾ ਰਹੇ ਹੋ ਯਾਰ?
ਫਲੇਅਰ ਦਾ ਵੇਖ ਲਾ, ਸੱਠ ਰੁਪਈਆ ਹੈ ਨਾ।
ਕਿੰਨ ਪੱਚੀ ਵਾਲਾ ਲਵਾਓ।
ਦੇਖ ਲਾ, ਦੱਸ ਦੇ।
ਹੈ ਡਾਲਰ ਦੇ ਦਈਏ, ਬੋਲ ਚੱਲ ਜਾਣਗੇ।
ਕੀ ਹੋਵੇ ਦੱਸ।
ਲੈ ਇੱਕ ਹੋਰ ਕਾਰਡ ਬਾਈ ਵੱਲੋਂ ਗਿਫਟ ਕੀਤਾ ਜਾ ਰਿਹਾ।
ਸੌ ਰੁਪਈਆ ਸ਼ਗਨ ਵੀ ਦੇਤਾ।
ਉਹ ਵੀ ਦਿਲਬਾਗ ਵੀਰੇ ਨੇ ਫੋਨ ਠੀਕ ਕਰਾਤਾ। ਜੋ ਅਸੀਂ ਸ਼ੁਰੂ ਚ ਕਿਹਾ ਸੀ ਉਹ ਸਭ ਗਲਤ ਹੈ। ਬਹੁਤ ਬੰਦਾ ਘੈਂਟ ਹੈ। ਇਹਨੂੰ ਪਿੰਡ ਵਾਲੇ ਸਰਪੰਚ ਬਣਾਉਣ ਨੂੰ ਫਿਰਦੇ ਸੀਗੇ ਸਹਿਮਤੀ ਨਾਲ, ਪਰ ਇਹ ਬਣਿਆ ਹੀ ਨਹੀਂ।
ਕੀ ਕਿਹਾ ਸੀਗਾ?
ਕਹਿੰਦਾ ਮੈਂ ਚੰਡੀਗੜ੍ਹ ਰਹਿਣਾ, ਮੇਰੇ ਤੋਂ ਫਿਰ ਪਿੰਡ ਗੇੜਾ ਨਹੀਂ ਵੱਜਣਾ।
ਇਹਨੇ ਜੋ ਵੀ ਵਲੌਗ 'ਚ ਸ਼ੁਰੂ ਵਿੱਚ ਬੋਲਿਆ, ਸਭ ਬਕਵਾਸ ਕੀਤੀ ਹੈ।
ਮੈਂ ਖੁਦ ਕਹਿ ਰਿਹਾ ਵੀਰੇ, ਸਭ ਗਲਤ ਹੈ, ਕਾਲਪਨਿਕ ਗੱਲਾਂ ਨੇ, ਕਿਸੇ ਵਿਅਕਤੀ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂ ਹਾਂ, ਹੈਗਾ ਹੈਗਾ ਹੈਗਾ, ਲੈਣ ਦੇਣ ਹੈਗਾ ਹੈਗਾ।
ਮਾਰਕੀਟ ਤੇ ਮਾਰਕੀਟ, ਘੈਂਟ ਮਾਰਕੀਟ, ਸਾਰੇ ਮੋਬਾਈਲ ਹੀ ਮੋਬਾਈਲ, ਜਿੰਨੇ ਮਰਜੀ। ਜਦੋਂ ਹੀ ਕੈਬ ਬੁੱਕ ਕਰਦਾ ਨਾ, ਤਰਾ ਤਰਾ ਕੇ ਮਾਰ ਦਿੰਦਾ। ਪਤਾ ਨਹੀਂ ਕਿੱਥੋਂ ਲੱਭਿਆ ਝੁੱਡੂ ਮਾਲਾ ਸੀ। ਕੀ ਹੈ ਤੂੰ?
ਬੈਠ ਉਹ।
ਓ ਜੀ, ਭੁੱਖ ਦਾ ਫੁੱਫੜ ਪਹੁੰਚ ਗਿਆ ਮਾਲ 'ਚ। ਦੱਸ ਫਿਰ ਬੇਟਾ, ਕਿਵੇਂ ਦਾ ਲੱਗ ਰਿਹਾ ਤੈਨੂੰ ਮਾਲ 'ਚ ਆ ਕੇ? ਠੰਡਾ ਠੰਡਾ, ਗਰਮੀ 'ਚੋਂ ਆਇਆ ਨਾ।
ਬੂਟ ਦਵਾ ਦੇ।
ਪਿੰਡ ਇਹਨੂੰ ਕੋਈ ਮੰਗਵੀਂ ਪੌੜੀ ਨਹੀਂ ਸੀ ਦਿੰਦਾ, ਇਹਦੇ ਲਿਫਟਾਂ ਤੇ ਚੜਿਆ ਹੋਇਆ ਹੈ ਓਏ। ਐ ਚੋਂ ਡਰਦਾ ਡਰਦਾ ਚੜਦਾ ਏ। ਤੂੰ ਐਨਕ ਲਾ ਦੇ, ਤੂੰ ਕਿਸੇ ਦਿਨ ਡਿੱਗ ਡੁੱਗ ਕੇ ਮਰ ਜਾਣਾ ਕਿਤੇ, ਤੇ ਤੇਰੇ ਨੇ ਨਿਆਣੇ ਪਿੰਡ। ਲਓ ਜੀ, ਸੀਪੀ ਮਾਲ 'ਚ ਬੱਚਿਆਂ ਦੇ ਖੇਡਣ ਲਈ ਖਾਸ ਪ੍ਰਬੰਧ ਹੈ। ਸਾਡੇ ਤੇ ਨਿਆਣੇ ਹੈ ਨਹੀਂ ਭਰਾਵੋ, ਤੁਹਾਡੇ ਹੋਣਗੇ ਤੇ ਲੈ ਕੇ ਆ ਜਿਓ। ਇਸ ਲਈ ਤੁਹਾਨੂੰ ਪੂਰਾ ਰੰਗਾ ਰੰਗ ਪ੍ਰੋਗਰਾਮ ਦਿਖਾ ਰਹੇ ਆ ਸਾਰਾ ਐਨ ਸਿਰਾ ਅੱਤ। ਖੇਡਣੇ ਨੇ ਗੇਮਾਂ, ਚੱਲ ਤੈਨੂੰ ਗੇਮ ਖਿਡਾ ਕੇ ਲਈਏ। ਭੈ ਗੇਮਾਂ ਹੀ ਗੇਮਾਂ। ਮੋਟਰਸਾਈਕਲ ਤੇ ਝੂਟੇ ਲੈਣੇ ਨੇ। ਆਹ ਵੇਖ, ਸਾਲੇ ਭੰਡਾਰਿਆਂ 'ਚ ਲੰਗਰ ਖਾਣ ਵਾਲੇ ਇੱਥੇ ਵੇਖ ਕਿੱਦਾਂ ਤਿੜੇ ਬੈਠੇ ਨੇ। ਚਲੋ ਸਾਲਿਓ, ਮੀਟ ਖਾ ਰਹੇ ਹੋ, ਭਰੂਣ ਹੱਤਿਆ।
ਕੌਣ ਲਿਆ?
ਹਾਂ, ਖਾਓ ਖਾਓ, ਮੈਂ ਨਹੀਂ ਖਾਣਾ। ਫਾਈਨਲੀ ਆਪਾਂ ਪਹੁੰਚ ਗਏ ਘਰੇ, ਮੋਬਾਈਲ ਕਰਾ ਲਿਆ ਸੈੱਟ। ਤੂੰ ਕਿਉਂ ਆਕੜੇ ਖੜੇ? ਮਾੜਾ ਮੋਟਾ ਹੱਸ ਲੈ। ਐ ਖੜਾ ਡਰਾਨ ਨੂੰ ਜਿਵੇਂ।